ਇਹ ਜ਼ਿੰਦਗੀ ਹੈ। ਜ਼ਿੰਦਗੀ ਦੇ ਵਿੱਚ ਹਰ ਰੋਜ਼ ਕਿਸੇ ਨਾ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ ਔਰ ਨਾਰਮ ਇਹੀ ਹੈ ਕਿ ਅਸੀਂ ਬਾਜ਼ਾਰ ਜਾਂਦੇ ਹਾਂ ਜਾਂ ਕਿਸੇ ਸਟੋਰ ਦੇ ਵਿੱਚ ਜਾਂਦੇ ਹਾਂ ਤੇ ਉੱਥੋਂ ਜਾ ਕੇ ਚੀਜ਼ ਜਿਹੜੀ ਹੈ ਉਹ ਖਰੀਦ ਕੇ ਲੈ ਆਉਂਦੇ ਹਾਂ। ਲੇਕਿਨ ਕੈਨੇਡਾ ਵਿੱਚ ਅੱਜ ਕੱਲ੍ਹ ਹਾਲਾਤ ਕੁਝ ਅਜਿਹੇ ਨੇ ਕਿ ਬਹੁਤ ਜ਼ਿਆਦਾ ਲੋਕ ਹੁਣ Second hand ਯੂਜ਼ਡ ਚੀਜ਼ਾਂ ਜਿਹੜੀਆਂ ਨੇ ਉਹ ਖਰੀਦਣੀਆਂ ਪ੍ਰੈਫਰ ਕਰ ਰਹੇ ਨੇ ਨਵੀਆਂ ਦੀ ਬਜਾਏ। ਇੱਕ ਸਟੱਡੀ ਕੀਤੀ ਗਈ ਹੈ ਜੀ ਰੀਟੇਲ ਕੰਸਲਟੈਂਸੀ ਫਰਮ D I G ਤਿੰਨ ਸੌ ਸੱਠ ਤੇ ਉਸ ਦੇ ਨਾਲ ਦਾ ਐਂਗਸ ਰੀਡ, ਉਹਨਾਂ ਨੇ ਇੱਕ ਸਟੱਡੀ ਕੀਤੀ। ਤਕਰੀਬਨ ਪੰਦਰਾਂ ਸੌ ਅੱਠ ਕੈਨੇਡੀਅਨਸ ਨੂੰ ਉਹਨਾਂ ਨੇ ਪੁੱਛਿਆ ਕਿ ਉਹਨਾਂ ਨੇ ਪਿਛਲੇ ਸਾਲ ਦੇ ਵਿੱਚ ਕੋਈ ਪੁਰਾਣੀ ਚੀਜ਼ ਖਰੀਦੀ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਸਤੱਤਰ ਪਰਸੈਂਟ ਕੈਨੇਡੀਅਨਸ ਨੇ ਇਸ ਵਾਸਤੇ ਹਾਂ ਕਿਹਾ। ਉਹ ਕਹਿੰਦੇ, ਹਾਂਜੀ, ਅਸੀਂ ਪਿਛਲੇ ਸਾਲ ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਰੀਦੀਆਂ ਨੇ। ਦੇਖੋ, ਕਾਰ ਕਿਸੇ ਨੇ ਪੁਰਾਣੀ ਖਰੀਦੀ ਜਾਂ ਘਰ ਪਹਿਲਾਂ ਕਿਸੇ ਦਾ ਖਰੀਦਿਆ, ਉਹ ਗੱਲ ਵੱਖਰੀ ਹੈ, ਲੇਕਿਨ ਕੱਪੜੇ ਪੁਰਾਣੇ ਖਰੀਦਣੇ, ਜੁੱਤੀਆਂ ਪੁਰਾਣੀਆਂ ਖਰੀਦਣੀਆਂ, ਜੇ ਫਿਰ ਘਰ ਦੇ ਵਿੱਚ ਬੱਚਾ ਕੋਈ ਹੋ ਰਿਹਾ ਉਸ ਦੇ ਟੁਆਇਜ਼, ਉਸ ਦੇ ਕੱਪੜੇ ਜਾਂ ਫਿਰ ਕਿਚਨ ਦਾ ਕੋਈ ਸਮਾਨ ਅਜਿਹਾ ਜਦੋਂ ਲੋਕ ਪੁਰਾਣਾ ਖਰੀਦਣਾ ਸ਼ੁਰੂ ਕਰ ਦੇਣ, ਉਸ ਵਕਤ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਾਂ ਤਾਂ ਉਹ ਦੇਸ਼ ਆਰਥਿਕ ਮੰਦਵਾੜੇ ਦੇ ਵਿੱਚੋਂ ਨਿਕਲ ਰਿਹਾ ਹੈ ਜਾਂ ਉੱਥੇ ਫਿਰ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ। ਸਤੱਤਰ ਪਰਸੈਂਟ ਕੈਨੇਡੀਅਨਸ ਨੇ ਪਿਛਲੇ ਸਾਲ ਚੀਜ਼ ਕੋਈ ਨਾ ਕੋਈ ਪੁਰਾਣੀ ਜਿਹੜੀ ਹੈ ਉਹ ਖਰੀਦੀ ਹੈ। ਔਰ ਇਹ ਚੀਜ਼ ਹੁਣ ਕਿੱਥੋਂ ਖਰੀਦੀ ਗਈ ਹੈ? ਉਹ ਕਹਿੰਦੇ ਜੀ ਅਸੀਂ ਮਾਰਕੀਟ ਪਲੇਸ ਤੋਂ ਖਰੀਦੀ ਹੈ। ਫੇਸਬੁੱਕ ਦੀ ਮਾਰਕੀਟ ਪਲੇਸ ਅੱਜਕੱਲ੍ਹ ਬਹੁਤ ਜ਼ਿਆਦਾ ਫੇਮਸ ਹੈ, ਜਿੱਥੇ ਲੋਕ ਚੀਜ਼ਾਂ ਵੇਚਦੇ ਤੇ ਚੀਜ਼ਾਂ ਖਰੀਦਦੇ ਨੇ, ਤੇ ਉਹਦੇ ਵਿੱਚੋਂ ਸਭ ਤੋਂ ਵੱਡੀ ਗਿਣਤੀ ਜਿਹੜੀ ਹੈ ਛਿਹੱਤਰ ਪਰਸੈਂਟ ਉਹ ਲੋਕਾਂ ਨੇ ਚੀਜ਼ਾਂ ਮਾਰਕੀਟ ਪਲੇਸ ਤੋਂ ਖਰੀਦੀਆਂ ਨੇ। ਤੇ ਉਹਦੇ ਵਿੱਚੋਂ ਫਿਰ ਇਹ ਵੀ ਵੇਖਿਆ ਗਿਆ ਕਿ ਕਿਹੜੀ ਏਜ ਗਰੁੱਪ ਦੇ ਲੋਕ ਨੇ ਜਿਹੜੇ ਇਹ ਖਰੀਦ ਰਹੇ ਨੇ ਪੁਰਾਣਾ ਸਮਾਨ। ਉਹਦੇ ਵਿੱਚੋਂ ਜੈਨ ਜ਼ੈਡ ਤੇ ਮਿਲੇਨੀਅਲਸ, ਯਾਨੀ ਕਿ ਤਕਰੀਬਨ ਚਾਲੀ ਪੰਤਾਲੀ ਸਾਲ ਤੱਕ ਦੇ ਲੋਕ ਨੇ ਜਿਹੜੇ ਕਿ ਪੁਰਾਣੀਆਂ ਚੀਜ਼ਾਂ ਤੇ ਅੱਜ ਕੱਲ੍ਹ ਗੁਜ਼ਾਰਾ ਕਰ ਰਹੇ ਨੇ। ਅਸੀਂ ਸਿੰਪਲ ਲਫ਼ਜ਼ਾਂ ਦੇ ਵਿੱਚ ਇਹ ਕਹਿ ਸਕਦੇ ਹਾਂ, ਸਤੱਤਰ ਪਰਸੈਂਟ ਕੈਨੇਡੀਅਨ ਜਿਹੜਾ ਇਹ ਸਰਵੇ ਦਿਖਾ ਰਿਹਾ, ਸਤੱਤਰ ਪਰਸੈਂਟ, ਹਰ ਚਾਰ ਦੇ ਵਿੱਚੋਂ ਤਿੰਨ ਲੋਕ, ਉਹਨਾਂ ਨੇ ਪਿਛਲੇ ਸਾਲ ਪੁਰਾਣੀਆਂ ਚੀਜ਼ਾਂ ਖਰੀਦੀਆਂ ਨੇ ਤੇ ਆਪਣਾ ਜਿਹੜਾ ਹੈ ਉਹ ਗੁਜ਼ਾਰਾ ਕੀਤਾ ਹੈ। ਔਰ ਲੋਕਾਂ ਨੂੰ ਪੁੱਛਿਆ ਗਿਆ ਕਿ ਪੁਰਾਣਾ ਸਮਾਨ ਤੁਸੀਂ ਖਰੀਦ ਰਹੇ ਹੋ, ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ ਹੈ, ਸਾਰੇ ਲੋਕ ਇਸ ਤਰ੍ਹਾਂ ਕਰ ਰਹੇ ਨੇ, ਕਿਉਂ ਕਰ ਰਹੇ ਨੇ?
ਇਕੱਤੀ ਪਰਸੈਂਟ ਲੋਕਾਂ ਦਾ ਮੰਨਣਾ ਇਹ ਹੈ ਕਿ ਹੋ ਸਕਦਾ ਹੈ ਜੀ ਇਹ ਅਮਰੀਕਾ ਨੇ ਜਿਹੜਾ ਕੈਨੇਡਾ ਉੱਪਰ ਟੈਰਿਫ ਲਗਾਇਆ ਹੈ, ਉਹਦੇ ਕਰਕੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣ। ਲੇਕਿਨ ਉਹਦੇ ਵਿੱਚੋਂ ਨਾ ਚਾਲੀ ਪਰਸੈਂਟ ਲੋਕ ਇਹ ਵੀ ਮੰਨਦੇ ਆ, ਉਹ ਕਹਿੰਦੇ ਅਮਰੀਕਾ ਜਾਣਾ ਹੁਣ ਔਖਾ ਹੋ ਗਿਆ ਹੈ। ਅਮਰੀਕਾ ਦੇ ਵਿੱਚ ਚੀਜ਼ ਸਸਤੀ ਮਿਲਦੀ ਸੀ, ਅਸੀਂ ਉੱਥੋਂ ਜਾ ਕੇ ਲੈਂਦੇ ਸੀ, ਲੇਕਿਨ ਹੁਣ ਅਮਰੀਕਾ ਨਹੀਂ ਜਾ ਸਕਦੇ ਤਾਂ ਕੈਨੇਡਾ ਵਿੱਚ ਚੀਜ਼ਾਂ ਦੀ ਮਹਿੰਗਾਈ ਬਹੁਤ ਜ਼ਿਆਦਾ ਹੈ। ਸੋ ਇਸ ਕਰਕੇ ਹੁਣ ਸਾਨੂੰ ਆਪਣੀ ਪਾਕਟ ਦੇ ਹਿਸਾਬ ਦੇ ਨਾਲ ਅਸੀਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਹੈ ਉਹਨਾਂ ਦੀ ਖਰੀਦੋ ਫਰੋਖਤ ਕਰ ਰਹੇ ਹਾਂ। ਵੈਸੇ ਇੱਕ ਗੱਲ ਹੈ ਕਿ ਸਿਰਫ ਲੋਕਾਂ ਨੇ ਖਰੀਦੀਆਂ ਹੀ ਨਹੀਂ, ਲੋਕਾਂ ਨੇ ਉੱਥੇ ਵੇਚੀਆਂ ਵੀ ਨੇ। ਜਿੰਨੇ ਲੋਕਾਂ ਦੇ ਸਰਵੇ ਕੀਤੇ ਗਏ, ਉਹਨਾਂ ਦੇ ਵਿੱਚੋਂ ਨੱਬੇ ਪਰਸੈਂਟ ਲੋਕਾਂ ਨੇ ਇਹ ਵੀ ਦੱਸਿਆ ਕਿ ਅਸੀਂ ਬਹੁਤ ਸਾਰਾ ਸਮਾਨ ਡੋਨੇਟ ਵੀ ਕੀਤਾ ਤੇ ਅਸੀਂ ਬਹੁਤ ਸਾਰਾ ਸਮਾਨ ਮਾਰਕੀਟ ਪਲੇਸ ਦੇ ਉੱਪਰ ਸੈੱਲ ਵੀ ਕੀਤਾ ਹੈ। ਇਹਦੇ ਨਾਲ ਨਾ ਇੱਕ ਖਾਸ ਗੱਲ ਸਾਹਮਣੇ ਆ ਰਹੀ ਹੈ ਕਿ ਪੁਰਾਣਾ ਸਮਾਨ ਖਰੀਦਣ ਦਾ ਇੱਕ ਬਿਹੇਵੀਅਰ ਬਣ ਰਿਹਾ ਹੈ ਕੈਨੇਡਾ ਵਿੱਚ। ਪਹਿਲਾਂ ਤਾਂ ਇਸ ਤਰ੍ਹਾਂ ਹੁੰਦਾ ਸੀ, ਜੇ ਕਿਸੇ ਨੇ ਕੋਈ ਪੁਰਾਣਾ ਕੱਪੜਾ ਪਾਇਆ ਜਾਂ ਪੁਰਾਣੇ ਜੁੱਤੇ ਪਾਏ ਨੇ, ਕਿਸੇ ਨੂੰ ਪਤਾ ਲੱਗ ਜਾਂਦਾ ਸੀ ਤਾਂ ਉਹ ਲੋਕ ਇਸ ਨੂੰ ਬੁਰਾ ਮਨਾਉਂਦੇ ਸੀ। ਲੇਕਿਨ ਅੱਜ ਕੱਲ੍ਹ ਇਹ ਬੁਰਾ ਮਨਾਉਣ ਵਾਲੀ ਗੱਲ ਸ਼ਾਇਦ ਬਹੁਤ ਪਿੱਛੇ ਰਹਿ ਗਈ ਹੈ ਕੈਨੇਡਾ ਵਿੱਚ, ਜਿੱਥੇ ਕਿ ਸਤੱਤਰ ਪਰਸੈਂਟ ਲੋਕ ਜਿਹੜੇ ਨੇ ਉਹ ਯੂਜ਼ਡ ਯਾਨੀ ਕਿ Second hand ਸਮਾਨ ਦੇ ਉੱਪਰ ਗੁਜ਼ਾਰਾ ਕਰ ਰਹੇ ਨੇ। ਵੈਲ, ਸਿੰਪਲ ਜਿਹੀ ਗੱਲ ਐਨੀ ਹੈ ਕਿ ਜੇ ਲੋਕ ਆਪਸ ਦੇ ਵਿੱਚ ਚੀਜ਼ਾਂ ਦਾ ਆਦਾਨ ਪ੍ਰਦਾਨ ਕਰਦੇ ਨੇ ਤਾਂ ਉਸ ਵਕਤ ਉਹ ਨਵੀਆਂ ਚੀਜ਼ਾਂ ਨਹੀਂ ਖਰੀਦ ਰਹੇ। ਜੇ ਨਵੀਆਂ ਨਹੀਂ ਖਰੀਦਣਗੇ ਤਾਂ ਜਿਹੜੇ ਸਟੋਰ ਖੁੱਲ੍ਹੇ ਹੋਏ ਨੇ ਉਹਨਾਂ ਦੀਆਂ ਸੇਲਸ ਖਤਮ ਹੋ ਰਹੀਆਂ ਨੇ, ਬਹੁਤ ਜ਼ਿਆਦਾ ਘਟ ਰਹੀਆਂ ਨੇ। ਔਰ ਸਭ ਤੋਂ ਜ਼ਿਆਦਾ ਹਿੱਟ ਕੀਤਾ ਜੀ ਕਹਿੰਦੇ ਫਰਨੀਚਰ, ਟੂਲਸ, ਸਪੋਰਟਿੰਗ ਗੁੱਡਸ ਅਜਿਹੇ ਸਟੋਰਸ ਨੂੰ ਜਿਨ੍ਹਾਂ ਦੀਆਂ ਸੇਲਸ ਨੇ ਜਿਹੜੀਆਂ ਬਹੁਤ ਜ਼ਿਆਦਾ ਨੀਚੇ ਆ ਗਈਆਂ ਨੇ। ਇੱਕ ਖਾਸ ਗੱਲ ਹੋਰ ਵੇਖੀ ਗਈ ਕਿ ਇਹ ਜਿਹੜਾ ਪੁਰਾਣਾ ਸਮਾਨ ਲੋਕ ਲੈ ਰਹੇ ਨੇ, ਇਹ ਕਿਹੜੀ ਇਨਕਮ ਦੇ ਲੋਕ ਲੈ ਰਹੇ ਨੇ, ਉਹਨਾਂ ਦੀ ਇਨਕਮ ਦੀ ਰੇਂਜ ਕੀ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਹਰ ਇੱਕ ਤਰ੍ਹਾਂ ਦੀ ਇਨਕਮ, ਘੱਟ ਔਰ ਵੱਧ, ਹਰ ਤਰ੍ਹਾਂ ਦੀ ਇਨਕਮ ਦਾ ਜਿਹੜਾ ਹਾਊਸ ਹੋਲਡ ਹੈ ਉਹਨਾਂ ਨੇ ਪੁਰਾਣਾ ਸਮਾਨ ਖਰੀਦਿਆ ਹੈ।